ਸਹੁਰਿਆਂ ਦਾ ਖਿਆਲ ਵਾਲਾ ਰੱਖਦਾ ਹੁਣ ਇਹ ਤੋਂ ਹੀ ਹੈ। ਇਹਦਾ ਮਾੜੇ ਵਿਆਹ ਜਿੰਨਾ ਗਾਟਾ ਪੜਾ ਅੱਜ ਹੋਇਆ ਪਿਆ ਇਹਦਾ।
ਹਾਂ ਹਾਂ,
ਚਲੋ ਬੈਠੋ ਹੁਣ, ਇੱਕ ਫੋਟੋਆਂ ਚੱਲ ਪਈਆਂ।
ਇੱਥੇ ਪੜ੍ਹਦੇ ਹੁੰਦੇ ਸੀ।
ਇੱਥੋਂ ਇੱਥੋਂ ਲਵ ਸਟੋਰੀ ਸ਼ੁਰੂ ਹੋਈ ਹੈ ਇਹਨਾਂ ਦੀ।
ਹਾਂ
ਹਾਂ, ਕੋਲੀਆਂ ਬਦਲ।
ਚੱਕ ਦਾ ਇਹਦਾ ਬੋਝਾ ਜਿਹਾ ਬੈਠਾ ਜਿਵੇਂ ਕਰੰਟ ਮੁੱਕ ਗਿਆ ਹੁੰਦਾ। ਹੈਪੀ ਬਰਥਡੇ ਡੀਅਰ ਕੱਦੂ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਰੇ ਜਾਣੇ ਇੰਨੇ ਜ਼ਿਆਦਾ ਪਿਆਰ ਦਿੰਦੇ ਹੋ। ਤੇ ਅੱਜ ਆਪਾਂ ਚੱਲੇ ਆ ਨਵੀਂ ਵਹੁਟੀ ਘਰੇ ਰੋਟੀ ਅੱਜ, ਤੇ ਰੋਟੀ ਤੇ ਚੱਲੇ ਆ ਸਾਰੇ ਜਾਣੇ, ਤੇ ਨਾਲ ਦੀ ਨਾਲ ਤੁਹਾਨੂੰ ਬਲੌਗ ਦਾ ਇੰਜੋਏ ਕਰਾਵਾਂਗੇ। ਆਜੋ। ਇੱਕ ਗੱਲ ਬਹੁਤ ਵਧੀਆ ਇੱਥੇ ਜਿਹੜੀ ਹਰਿਆਲੀ ਬਹੁਤ ਆ, ਜਿਹੜੀ ਕਲੋਨੀ ਆ ਨਾ ਇਹਨਾਂ ਦੀ, ਇੱਥੇ ਹਰਿਆਲੀ ਬਹੁਤ ਆ, ਚਾਰੇ ਪਾਸੇ ਦਰਖਤ ਹੀ ਦਰਖਤ ਆ। ਚਲੋ ਬੈਠੋ ਹੁਣ, ਇੱਕ ਫੋਟੋਆਂ ਚੱਲ ਪਈਆਂ। ਚਲੋ ਚਲੋ ਚੱਲੀਏ ਕਰਾਂ। ਚਲੋ ਕਰੇਟਾ ਤੂੰ ਚਲਾਏਂਗੀ, ਤੈਨੂੰ ਆਉਂਦੀ ਆ ਚਲਾਉਣੀ, ਥੱਲੇ ਨਾ ਛੱਡਦੀ। ਚਲੋ ਵੀ ਚਲੋ ਚਲੋ ਕਰਾਂ, ਬੈਠੋ ਬੰਦੇ ਪੂਰੇ ਕਰਾਂਗੇ। ਚਲੋ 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 ਕਰਾਂ। ਬੁੜੀਆਂ ਇੱਕ ਚ ਹੋ ਜਾਓ, ਮੁੰਡੇ ਇੱਕ ਚ ਕਰ ਦੇਣਗੇ। ਚਲੋ ਬਈ ਵਿਆਹ ਜਿੰਨਾ ਗਾਠੀ ਅੱਜ ਆ ਪਤੰਦਰ। ਚਲੋ ਜੀ ਚਲੋ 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 ਲਾੜਾ ਸਾਹਿਬ
ਏਦਾਂ ਥੋੜਾ ਦਿਖਾ ਕੇ ਮੈਨੂੰ ਖੁਸ਼ ਨਾ
ਹਾਂ, ਹੁਣ
ਚਲੋ ਜੀ ਚਲੋ।
ਕਰੋ ਯਾਰ, ਏਦਾਂ ਨਹੀਂ ਦਿਖਾ ਕੇ ਖੁਸ਼ ਕਰ ਰਹੇ ਹੋ।
ਹਾਂ,
ਨਾ ਨਾ ਇਹਦਾ ਵਿਆਹ ਵਿਆਹ ਜਿੰਨਾ ਗਾਠੀ ਅੱਜ ਆਪਣਾ।
ਆ ਸਕੂਲ ਚ ਪੜ੍ਹਨ ਲੱਗ, ਅਰੇ ਇਹ ਸਕੂਲ ਚ ਪੜ੍ਹਨ ਲੱਗ ਗਿਆ ਸੀ।
ਅੱਛਾ ਠੀਕ ਆ, ਇੱਥੋਂ ਇੱਥੋਂ ਲਵ ਸਟੋਰੀ ਸ਼ੁਰੂ ਹੋਈ ਹੈ ਇਹਨਾਂ ਦੀ।
ਆਹੋ, ਇੱਥੇ ਪੜ੍ਹਦੇ ਹੁੰਦੇ ਸੀ। ਹਾਂ
ਠੀਕ ਆ ਠੀਕ ਆ, ਇਹ ਆ ਸਕੂਲ ਦੇ ਕੰਮ ਆ ਸਾਰੇ।
ਹਾਂ, ਪ੍ਰਾਇਮਰੀ ਸਕੂਲ ਸੀ ਇਹ, ਨਰਸਰੀ।
ਹਾਂ ਆਇਆ ਬਾਕੀ ਉਂਗਲਾਂ ਇਹਨਾਂ ਦੀਆਂ ਸੀਗੀਆਂ ਬਾਈ ਉਹਨਾਂ ਦੀਆਂ, ਇਹਨਾਂ ਨੇ ਇਹਨਾਂ ਨੇ ਕੰਮ ਕਰਾਇਆ ਸਾਰਾ ਇਹ।
ਆਹੋ ਆਹੋ, ਇਹਨਾਂ ਲੋਕਾਂ ਦੀਆਂ ਨੇ। ਆਹੋ, ਸੈਟਿੰਗ ਕਰਾਈ ਮੈਂ।
ਹਾਂ ਚਲੋ ਜੀ, ਇਹਦਾ ਮਾੜੇ ਵਿਆਹ ਜਿੰਨਾ ਗਾਟਾ ਪੜਾ ਅੱਜ ਹੋਇਆ ਪਿਆ ਇਹਦਾ।
ਹਾਂ ਹਾਂ, ਸਹੀ ਗੱਲ ਆ, ਆਪਣੇ ਜਿੰਨਾ ਕੱਟ ਕਿਤੇ ਕਿਉਂ ਵੀ।
ਹਾਂ ਸਹੀ ਗੱਲ ਆ।
ਇੰਨਾ ਹੀ ਮਾਮੇ ਦੇ ਵਿਆਹ ਤੇ ਹੋਣਾ ਮਾਮਿਆ ਇਹ ਵਿਆਹ ਤੇ ਇੰਨਾ ਹੀ।
ਹਾਂ ਐ ਹੈਪੀ ਮੈਰਿਜ ਐਨਵਰਸਰੀ ਜੀ।
ਹਾਂ, thank you, thank you.
ਆ ਐਨਵਰਸਰੀ ਤੇ ਤਾਂ ਦੋ ਪਾਰਟੀਆਂ ਇਕੱਠੀਆਂ ਹੋ ਗਈਆਂ ਫਿਰ ਅੱਜ। ਪਾਰਟੀਆਂ ਹੱਥ ਨੇ ਹੱਥ ਨੇ ਪਾਰਟੀ।
ਆਹੋ ਆਹੋ,
ਮਾਮੇ ਨੇ ਆਹੋ ਆਹੋ ਕਰਕੇ ਹੀ ਹਾਰ ਦੇਣਾ। ਉਹ ਛੱਬੀ ਵੀ ਮਾਮਾ ਐ ਨਹੀਂ ਚੱਲਣਾ ਕੰਮ।
ਆ ਵੀ ਆਏ ਨਹੀਂ ਕਹਿਣਾ ਆ ਵੀ।
ਅੱਜ ਲਾਈ ਆ। ਹਾਂ, ਆ ਇੱਕ ਸਾਲ ਜ਼ਿਆਦਾ
ਸਿਮੂ ਵੀ ਸਭ ਛੱਬੀ ਹੋ ਗਈ।
ਹਾਂ ਅੱਜ ਹੀ ਮਨਾ ਤਾ, ਟੈਂਟ ਲਾਦਾ ਐਨਵਰਸਰੀ ਦੀ ਖੁਸ਼ੀ 'ਚ।
ਟੈਂਟ ਲਾਇਆ ਆਪਾਂ, ਇਹ ਟੈਂਟ ਆਪਣਾ ਹੀ ਹੈ।
ਹਾਂ ਸਹੀ ਗੱਲ ਆ।
ਸਾਨੂੰ ਕੇਕ ਕੁਛ ਨਾ।
ਲੋ ਵਾਲਾ ਲੋ ਵਾਲਾ ਆ ਟੈਂਟ ਆਪਣਾ ਹੀ ਆ।
ਹਾਂ, ਬੰਦੇ ਸਾਰੇ ਬਾਤੇ ਲਿਆ ਕੇ। Anniversary, happy anniversary. ਉਹ ਭੈਣੇ ਦਾ ਕਰੀ ਜਾਂਦੀ ਹਲਵਾਈ ਲਾਉਣਾ ਹੱਥ ਨੇ।
ਹਾਂ ਹਾਂ, ਹੈ।
ਹੋਰ ਹਾਂ, ਪਰ ਕਹਿੰਦੀ ਲਾਉਣੀ ਰੋਟੀ ਹੋਈ ਆ, ਹੋਰ ਕੋਈ ਨਹੀਂ ਗੱਲ।
ਅੱਛਾ, ਮੈਨੂੰ ਦੱਸਿਆ ਹੀ ਨਹੀਂ ਇਹਨੇ। ਨਹੀਂ ਨਹੀਂ, ਰੋਟੀ ਰੋਟੀ ਨਾਲ ਕਿਤੇ ਕੰਮ ਚੱਲਦਾ ਅੱਜ ਦੇ ਟਾਈਮ 'ਚ?
ਹਾਂ ਹਾਂ, ਅੱਜ ਤਾਂ ਤਕੜਾ ਪ੍ਰੋਗਰਾਮ ਹੋਣਾ ਚਾਹੀਦਾ ਵੀ।
ਹਾਂ, ਬੱਕਰੇ ਬੁੱਕਰੇ ਬਣਾਉਣੇ ਚਾਹੀਦੇ ਆ।
ਹਾਂ,
ਬੱਕਰੇ ਬਣਾਉਣੇ ਚਾਹੀਦੇ ਆ।
ਬੁਲਾਉਣੇ ਚਾਹੀਦੇ ਆ, ਬਣਾਉਣੇ ਨਹੀਂ, ਬੁਲਾਉਣੇ ਚਾਹੀਦੇ ਆ।
ਹਾਂ ਬਣਾਉਣੇ ਥੋੜੇ।
ਘਰੋਂ ਕੋ ਖਾ ਕੇ ਨਹੀਂ ਆਈ ਸੀ, ਪਲੇਟ ਹੀ ਛੱਡਤੀ ਆ ਤੇ ਸਾਰਾ ਝੱਗਾ ਲਵੇਟ ਲਿਆ ਨੇ। ਆਹ ਲੈ, ਆਹ ਲੈ, ਤੈਨੂੰ ਪਤਾ ਹੀ ਨਹੀਂ ਲੱਗਿਆ।
ਉਹ ਗੋਡੇ ਤੋਂ ਲੜੂਗੀ, ਮੈਂ ਕੀ ਕਰਦੀ?
ਨਹੀਂ, ਭੁੱਖ ਵਾਲੀ ਲੱਗੀ ਸੀ, ਪਲੇਟਾਂ ਵੱਧ ਰੱਖ ਲਈਆਂ, ਕੌਲੀਆਂ ਵੱਧ ਰੱਖ ਲਈਆਂ ਪਲੇਟ 'ਚ।
ਸਮਾਨ ਵੱਧ ਪਾਇਆ ਹੋਇਆ ਸੀ ਅੰਦਰ।
ਹਾਂ, ਕੋਲੀਆਂ ਬਦਲ।
ਚੱਕ ਦਾ
अच्छा हुआ पैर पे नहीं गिरा।
ਪੈਰ ਪੇ ਲਗਾ ਗਿਰ ਗਿਆ ਨਾ ਵੱਧ ਗਈ।
थोड़ा सा गिरा पर ज्यादा नहीं गिरा ना, गरम था ना। ਹਾਏ, ਕੀ ਹੋਇਆ ਵੱਡ?
ਮੇਰੇ ਭੁੱਖ ਦਿਮਾਗ ਨੂੰ ਚੜੀ ਆ।
ਹਾਏ ਮੇਰਾ, ਹਾਏ ਹਾਏ ਵੇ,
ਕੋਈ ਨਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੋਇਆ, ਕੁਛ। ਕਾਫੀ ਆ, ਕਾਫੀ ਆ, ਕੋਈ ਨਾ, ਕਾਫੀ ਆ, ਕਾਫੀ ਆ। ਆਹ ਤਾਂ ਆਹ ਤਾਂ ਲਾਈਵ ਸੀਨ ਹੋ ਗਿਆ, ਪਲੇਟ ਵਾਲਾ ਤਾਂ ਬਚ ਗਿਆ ਸੀਗਾ।
ਬਣ ਗਈ।
ਚੱਲ ਹੋਰ ਚੱਕ ਲਾ ਹੁਣ। ਉੱਤੇ ਤਾਂ ਨਹੀਂ ਪੈ ਗਈ?
ਨਹੀਂ ਪਈ, ਨਹੀਂ, ਉੱਤੇ ਨਹੀਂ ਪਈ।
ਪਈ ਤਾਂ ਹੈਗੀ, ਹੁਣ ਢੀਠ ਜੀ ਹੋਈ ਵੀ ਆ।
ਨਹੀਂ ਪਈ ਨਹੀਂ ਗੀ, ਉੱਤੇ ਨਹੀਂ ਪਈ।
ਜੁੱਤੀ ਪਈ ਉੱਤੇ ਆ ਕੇ ਜੁੱਤੀ ਲਾਊਗੀ। ਇਹਨੇ ਕਹਿੰਦਾ ਸਭ ਨੂੰ ਤੇ ਜੁੱਤੀ ਗਿੱਲੀ ਹੋ।
ਹਫਤੇ 'ਚ ਹਫਤੇ 'ਚ ਇੱਕ ਦਿਨ ਸਕੂਲ ਜਾਂਦਾ ਸੀ ਬਸ, ਨਹੀਂ ਦੋ ਤਿੰਨ ਦਿਨ।
ਕੀ ਹਾਂ ਹਸਬੈਂਡ ਗੁੰਮੀ ਹਸਬੈਂਡ ਬਣਾਤਾ ਸਕੂਲ ਨੇ।
Suspend, suspend.
Suspend, suspend ਹੜਤਾ ਸੀਗਾ।
ये महाराज जी सस्पेंड हुए थे स्कूल से।
ਕੱਲ ਨੂੰ ਜਾਣਾ ਹੁਣ ਸਕੂਲ
ਹੁਣ ਹੁਣ ਰੈਗੂਲਰ ਕਰਤਾ ਤਾਂ ਮੂੰਹ ਵੜਦਾ ਨਾ।
ਨਹੀਂ, ਨਿਰਵਾਰ ਨੇ ਕਹਿੰਦਾ ਕਹਿੰਦਾ ਜਿੰਨਾ ਮੇਰਾ ਮਾਮਾ ਇੱਥੇ ਉਹਨਾਂ ਮੈਂ ਸਕੂਲ ਨਹੀਂ ਜਾਣਾ। ਕਹਿੰਦਾ ਕਹਿੰਦਾ ਮਾਮੇ ਨੂੰ ਘੁਮਾ ਕੇ ਲੈ ਕੇ ਆਉਣਾ।
ਹੈ ਓਏ? ਇਹਦਾ ਬੋਝਾ ਜਿਹਾ ਬੈਠਾ ਜਿਵੇਂ ਕਰੰਟ ਮੁੱਕ ਗਿਆ ਹੁੰਦਾ। ਤਾਂ ਇੱਕ ਦਿਨ ਹੀ ਹੋਇਆ ਵਿਆਹ ਨੂੰ ਯਾਰ।
ਇੰਨਾ ਤਾਂ ਜਿੰਨਾ ਮੈਂ ਚੱਲਿਆ ਜਾਂਦਾ, ਐਵੇਂ ਰੈਡੀ ਦਾ ਸੈੱਲ ਨਹੀਂ ਚੱਲਦਾ।
ਤੇਰਾਂ ਸਾਲ ਤਾਂ ਹੋ ਗਏ।
ਤੇਰਾਂ ਸਾਲਾਂ ਦਾ ਕੰਮ ਹੈ। ਅੱਧੀ ਤਾਂ ਫਿਰ ਲੰਘ ਗਈ ਇਹਨਾਂ ਦੀ ਆਈ।
ਹਾਂ,
ਲੋਕ ਛੱਪ ਕੇ ਨਿਕਾਲੀ ਅੱਧੀ।
ਚੌਦਵੀਂ ਐਨੀਵਰਸਰੀ ਇਹਨਾਂ ਦੀ,
ਗਿਆਰਵੀਂ।
ਗਿਆਰਵੀਂ।
ਯਾਰ
ਦੋ ਵੱਧ ਲੈ ਲੈ ਤੂੰ।
ਹੂੰ, ਨਹੀਂ ਸਹੁਰੇ ਆ ਕੇ ਢਿੱਲਾ ਜਿਹਾ ਪੈ ਗਿਆ ਇਹ।
ਨਰੰਜਨਪੁਰੀਆਂ ਨੇ ਢਾਹ ਵੀ ਲੈਣੇ ਆ।
ਇਹਨਾਂ ਨੂੰ ਤਾਂ ਬੰਦੂਕ ਬਣਵਾਈ ਦੀ ਆ।
ਆਏ ਤਾਂ ਇੱਧਰ ਨਹੀਂ ਦੇਖੇ ਬੈਕ ਸਾਈਡ, ਸਾਰੇ ਟਿੱਕਿਆਂ ਵਾਲੇ ਆ, ਮਾਲਾ ਪਾਈਆਂ ਹੋਈਆਂ।
ਹਾਂਜੀ। ਅੱਛਾ।
ਕੋਈ ਨਾ ਕੋਈ ਖੇਲ ਰਿਹਾ ਉਹਦਾ, ਖੇਡਦੇ ਆ ਖੇਡਦੇ ਆ। ਜਿਵੇਂ ਨੀ ਕੱਦੂ ਨਾਲ ਨਹੀਂ ਮਿਲਣੀ ਹੋਈ ਸੀ ਇਹਦੀ।
ਸ਼ੇਰਾਂ ਵਾਲੀ ਦਾ ਭਗਤੀ ਸੀ ਉਹ ਤਾਂ।
ਜਕਾਰਾ ਛੱਡਣ ਲੱਗੇ ਹਾਸਾ ਨਿਕਲ ਗਿਆ ਅਗਲੇ ਦਾ। ਆ ਬੋਲੇ ਸੋਨਿਆ ਜੀ ਹੋ ਗਿਆ।
ਲੈ ਵੀ ਹੁਣ ਚੈਕਿੰਗ ਹੋਊ ਫੋਨ ਦੀ ਤੇਰੇ ਦੀ ਆੜੀ, ਫੇਰ ਠੀਕ ਆ।
अब तो दर्शन ईची ਏਜੀ ਓਜੀ ਹੋ ਗਿਆ ਹੋਗਾ ਸਰ।
ਪਰਸੋਂ ਜੋ ਉੱਥੇ ਐਪਾਂ ਤੇ ਫੋਟੋ ਹਾਈਡ ਕਰੀ ਜਾਂਦਾ ਸੀ, ਮੈਂ ਰਾਤ ਨੂੰ ਕੀ ਕਰੀ ਜਾਂਦਾ ਓਏ। ਚਲੋ ਵੀ ਚੱਲੀਏ,
ਕੱਦੂ ਦਾ ਨਿਕਲਦਾ ਕੋਈ ਬੋਲਦਾ ਨਹੀਂ ਵੀ।
ਚਲੋ ਜੀ ਚਲੋ। ਓਏ ਇੱਕ ਵਾਰੀ ਜੇਬਾਂ ਚੈੱਕ ਕਰਾ ਲਾ ਸਾਰਿਆਂ ਨੇ ਜਿਹੜੇ ਅੰਦਰੋਂ ਆਏ ਆ।
ਉਹ ਪੰਨੀ ਪੁੰਨੀ ਲੈ ਕੇ ਨਹੀਂ ਆਣੀ ਘਰੇ ਹੈ, ਅੰਡ ਰੋਟੀ ਬਣੀ ਹੋਈ ਆ।
ਹਾਂ ਤੇ ਯਾਰ ਸਹੁਰਿਆਂ ਦਾ ਖਿਆਲ ਵਾਲਾ ਰੱਖਦਾ ਹੁਣ ਇਹ ਤੋਂ ਹੀ ਹੈ, ਸਹੁਰਿਆਂ ਦਾ ਹੋ ਗਿਆ ਬਈ।
ਮੁੰਡਾ ਹੁਣ ਸੋਹਰਾ ਇੱਕ ਦਿਨ ਹੋ ਗਏ ਨਾ।
ਸਾਲਾ ਗੱਲ ਹੋ ਜਾਵੇ ਕਿ ਉਹ ਮੁੰਡੇ ਵਾਲੇ ਆਏ ਸੀ, ਸਾਲਾ ਗੁਲਾਬ ਜਾਮੁਨ ਲੈ ਗਏ। ਫਿਰ ਰੋਈ ਜਾਂਦੇ ਜਾ ਕੇ ਕੁੱਟਣੀ ਇਹਨਾਂ ਦੀ।
ਚਲੋ ਚਲੋ ਕੋਈ ਨਾ,
ਉਹ ਨਹੀਂ ਕੱਟਦੇ।
ਆਜੋ ਆਜੋ
ਚਲੋ ਜੀ ਚਲੋ, ਮਿਲ ਕੇ ਆ ਅੰਦਰ ਜਾ ਕੇ। ਜਾ ਪੈਰੀ ਹੱਥ ਲਾ ਕੇ ਆ ਬਈ ਸਹੁਰਿਆਂ ਦੇ।
ਜਾਂ ਪਰਮਿਸ਼ਨ ਤਾਂ ਲੈ ਲਾ।
ਕਿਉਂ ਬਾਤ
ਤੂੰ ਇੱਧਰ ਹੀ ਰਹਿ, ਚੱਲ ਚਲੋ ਚਾਚੂ।
ਚਾਚੂ ਕੋਈ ਕੇ ਮਾਮੇ ਥੋੜਾ ਮੇਰੇ ਇਹ ਜਾ ਵਧੀਆ।
ਆ ਹੈਪੀ ਦਾ ਦੇਖ ਲਓ ਕੋ ਲੈ ਤਾਂ ਨਹੀਂ ਚੱਲੀ ਨਾਲ। ਚਲੋ ਚਲੋ। ਆਹ ਤਾਂ ਵੀ ਸਰ ਗੁੱਸਾ ਕਰਕੇ ਲੱਗਦੇ ਆ ਆਪਣਾ ਗੱਡੀ ਦੇ ਫੁੱਲ ਲਾ ਤੇ ਸਾਰੀਆਂ ਦੇ ਇਹਨਾਂ ਨੇ। ਇਹ ਤੁਹਾਡੀ ਗੱਲ ਸਹੀ ਹੋ ਗਈ ਬਈ, ਉਹ ਆ ਗਏ ਬੰਦੇ ਮਗਰੋਂ ਟੱਕਿਆਂ ਵਾਲੇ।
ਉਹ ਬੈਕ ਸਾਈਡ ਵਾਲੇ।
ਹਾਂ ਉਹਨਾਂ ਨੇ ਕੰਮ ਕੀਤਾ ਇਹ ਗੱਡੀਆਂ ਦਾ। ਚੇਤਾ ਹੀ ਭੁੱਲ ਗਿਆ ਮੰਮੀ ਦਾ ਤਾਂ ਕਿਹੜੀ ਚਾਈ ਆ। ਚਲੋ ਬੈਠੋ ਬੈਠੋ ਕਰਾਂ, ਚਲੋ ਵੀ ਚਲੋ ਬੈਠੋ ਕਰਾਂ। ਹੂੰ ਤਿਆਰੀ 'ਚ ਬੈਠੇ ਆ ਵੀ ਬੰਦੇ ਇਹਦਾ ਵਿਸ਼ ਕਰਨ ਨੂੰ ਹੈ। ਵਾਹ ਜੀ ਵਾਹ।
ਸਾਰਿਆਂ ਨੇ ਬੰਬ ਫੋੜਤਾ।
ਆ ਜਾਓ ਵੀ ਆ ਜਾਓ, ਚੱਲ ਗਏ ਕਰਾਂ। ਦੋ ਮਿੰਟ ਇੱਕ ਮਿੰਟ ਰਹਿ ਗਿਆ ਮੁੰਡੇ ਦਾ ਜਨਮ ਦਿਨ। ਆ ਜਾਓ ਆ ਜਾਓ ਆ ਜਾਓ ਆ ਜਾਓ ਬਈ।
ਕੱਦੂ ਦੇ ਆ ਪਟਾਕੇ ਫੋੜਨੇ ਆ।
Happy birthday to you, happy birthday to you, happy birthday dear Kaddu, Happy birthday to you. ਅਠਾਰਾਂ ਅਠਾਰਾਂ ਲਾਉਣੇ ਆ, ਅਠਾਰਾਂ।
अरे
ਚਲੋ ਜੀ, ਚਲੋ ਚਲੋ ਜੀ।
बर्थडे में होता है। शगुन है शगुन, पकड़ दे भी, पकड़ इसको। शगुन है शगुन, शगुन रिवाज है, रिवाज।
ਲੋ ਵੀ ਰਿਵਾਜ ਆ ਇੱਧਰ ਇਹਨਾਂ ਦਾ, ਇਹਨਾਂ ਦਾ ਰਿਵਾਜ ਆ।
हाथ लग जाएगी अभी।
ਐ ਐ Hip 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 hip, happy birthday to you, happy birthday to you, happy birthday dear Kaddu, happy birthday to you. ਚਲੋ ਜੀ, ਵਾਹ ਜੀ ਵਾਹ। ਉਹ ਜਨਮ ਦਿਨ ਇਹਦਾ ਪਹਿਲਾਂ ਮਨਾਇਆ ਗਿਆ ਯਾਰ ਗੁੰਮੀ ਦਾ।
चाचे चाचे देख ले मेरे।
ਵਾਹ ਜੀ ਵਾਹ।
ओ चाचा चाचा बटकी तो
ਚਲੋ ਪੈ ਜਾਓ, ਕੇਕ ਕੱਲ ਨੂੰ ਕੱਟਾਂਗੇ ਹੁਣ ਆਪਾਂ। ਪੈ ਜਾਓ ਪੈ ਜਾਓ ਪੈ ਜਾਓ।
ले आई थी ये बोले बोले जोर जोर से आवाज आ रही है हमारा।
ਇਹ ਸ਼ਗਨ ਆ ਇਹਨਾਂ ਦਾ।
शगुन होता है
चल चल।
सब
ਚਲੋ ਪੈ ਜਾਓ ਕਰਾ ਹੁਣ, ਕਦੇ
ਜਾਓ ਵੀ ਜਾਓ ਜਾਓ ਜਾਓ।
ਪੈਸੇ ਨਾ ਪੈ ਜਾਣ, ਸ਼ਗਨ ਤਾਂ ਮਿਲ ਗਿਆ, ਪੈ ਜਾਓ ਹੁਣ।
बया तू भी परला खोल के तो
ਉਹ ਖੜਾ ਪਤਾ ਕਿਵੇਂ ਜਾਊਗਾ ਭਗਵੰਤ ਮਾਨ ਨਹੀਂ ਖੜਾ ਹੋਣਾ
ओए ओए ए ओए भगवान मान लो कुछ नहीं बोलना है।
ਖੁਸ਼ੀ ਦਾ
ਉਹ ਹਾਂ ਯਾਰ, ਨਹੀਂ ਨਹੀਂ, ਉਹ ਨਹੀਂ ਨਹੀਂ, ਸਤਾਰਵੇਂ ਸਾਲ ਦਾ ਐਂਡ ਵਾਲਾ ਦਿਨ ਦਾ ਐਕਸਪੀਰੀਅੰਸ ਦੇ ਅੱਜ। ਨਹੀਂ ਨਹੀਂ, ਅਠਾਰਵਾਂ ਦਾ ਲੱਗਿਆ।
मैं लाइसेंस बनाऊंगा, मैं लाइसेंस बनाऊंगा, गाड़ी चलाऊंगा।
ਅਠਾਰਵੇਂ ਸਾਲ ਦੇ ਐਂਡ ਵਾਲੇ ਘੰਟੇ 'ਚ ਕੀ ਬੀਤਿਆ ਉਹਦਾ? ਓ
आप जहाँ आप कुछ नहीं कर रहे हो तो ऐसा बैठेगा खाने में।
ਹਾਂ, ਥਾਣੇ ਚ ਆਏ ਜਾ ਕੇ ਬੈਠੇਗਾ। ਅੱਗੇ ਤਾਂ ਇਹਦੇ ਕਰਕੇ ਮੁੜਿਆ ਆਉਂਦਾ ਹੁੰਦਾ ਸੀ।
ਦੇ ਵੀ ਐਕਸਪੀਰੀਅੰਸ ਐਂਡ ਵਾਲੇ ਘੰਟੇ ਕੁ ਦਾ।
बर्थडे रेजोल्यूशन ले ले कि रोज नहाऊंगा।
सब बोले तेरी पीठ पे क्या हो गया तो पता नहीं था उनको।
नहीं नहाता तो मैं रोज हूँ, आगे वो थोड़ी प्रॉब्लम है।
ਫਰਕ ਪਈ ਹੋਈ ਆ। ਕੁੱਤੇ ਨੇ ਕੱਟਿਆ ਹੈ। ਬਿਨਾਂ ਨਹਾਤੇ ਬੰਦੇ ਚਾਰ ਪੰਜ ਖੜੇ ਆ।
ਏ
ਉਹ ਲਾਈਨ 'ਚ ਹੀ ਖੜੇ ਆ।
ਉਹ ਸਕਾਈ ਸ਼ਾਟ ਸੀ।
ਓਏ ਓਏ ਪੂਰਾ ਇਧਰ ਮੇਰੀ ਤਰਫ ਆ ਗਿਆ।
ਉਹ ਨਹੀਂ ਨਹੀਂ, ਲੈ ਕੇ ਤਾਂ ਨਾਰ ਆਂਦਾ ਸੀ, ਉਹ ਪੜਾਕਾ ਚੱਲ ਗਿਆ ਉਹ 'ਚ।
ਮੈਂ ਕੋਲੇ ਮੈਂ ਕੋਲੇ ਖੜੀ ਸੀ, ਮੇਰੇ ਉੱਤੇ ਫੁੱਟ ਗਿਆ।
ਜੇ ਕਿਤੇ ਕੱਦੂ ਟਿੱਕਿਆ ਚੱਲ ਜਾਂਦਾ।
ਫੇਰ ਜਨਮ ਦਿਨ ਮਨਾਇਆ ਗਿਆ ਸੀ ਇਹਦਾ। ਉਹ ਨਹੀਂ ਨਹੀਂ, ਉਹ ਤਾਂ ਐਨਵਰਸਰੀ ਸੀ ਨਾ ਭੈਣੇ ਉਹਨਾਂ ਦੀ, ਇੰਨਾ ਕੁ ਤਾਂ ਫਿਰ ਬਣਦਾ ਹੀ ਆ। ਹਾਂ ਸਹੀ ਗੱਲ ਆ, ਮਿੱਠਾ।
ਕੱਦੂ ਦੇ ਆਏ ਹੱਥ ਨਾਲ ਪੈ ਗਏ ਅਗਲੇ ਨੂੰ, ਕੱਦੂ ਭੱਜ ਕੇ ਫੜਿਆ ਜਾਂਦਾ, ਕੱਦੂ ਦੀ ਸਰਵਿਸ ਕੱਦੂ ਦੇ ਉੱਪਰ ਹੀ ਬਹਿਣਾ ਸੀ।
ਲੱਗਿਆ ਤਾਂ।
तो खा तो सही चू।
ਉਲਟੀ ਨਹੀਂ ਬੇਟਾ, ਉਲਟੀ।